ਚਲ ਬੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਤਾਰ ਸਿੰਘ ਰੰਧਾਵਾ, ਤੁਸੀਂ ਦੇਖ ਰਹੇ ਹੋ lokbani punjabi tv. ਅੱਜ ਅਸੀਂ ਆਏ ਹਾਂ ਅਲਾਲ ਪਿੰਡ ਡੇਰਾ ਸਿੱਧਾਂ ਵਾਲਾ, ਜਿੱਥੇ ਕਿ ਸੰਤ ਬਾਬਾ ਸਰੁਸਤੀ ਦਾਸ ਜੀ ਦੀ 52ਵੀਂ ਬਰਸੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਜਿਹਦੀ ਜਾਣਕਾਰੀ ਸਾਡੇ ਨਾਲ ਨੇ ਗੁਰਦੀਪ ਸਿੰਘ ਜੀ, ਉਹ ਇਹਦੀ ਜਾਣਕਾਰੀ ਦੇਣਗੇ।
ਬੋਲ ਬਾਬੇ ਸਿੱਧਾਂ ਕੀ ਜੈ।
ਜੈ।
ਸੰਤ ਬਾਬਾ ਸਰੁਸਤੀ ਦਾਸ ਜੀ ਮਹਾਰਾਜ ਕੀ ਜੈ।
ਜੈ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਅਲਾਲ ਡੇਰਾ ਬਾਬੇ ਸਿੱਧਾਂ ਦਾ ਸੰਤ ਬਾਬਾ ਸਰੁਸਤੀ ਦਾਸ ਜੀ ਮਹਾਰਾਜ, ਜਿਨ੍ਹਾਂ ਦੀ 52ਵੀਂ ਬਰਸੀ ਹਰ ਸਾਲ ਦੀ ਤਰ੍ਹਾਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਹੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਈ ਜਾ ਰਹੀ। ਜੋ ਡੇਟ ਆਉਂਦੀ ਹੈ 25, 26, 27। ਅੱਜ 25 ਤਰੀਕ ਨੂੰ ਸੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ, ਜਿਨ੍ਹਾਂ ਦੇ ਭੋਗ 27 ਤਰੀਕ ਨੂੰ ਦਿਨ ਐਤਵਾਰ ਸਵੇਰੇ 10:30 ਵਜੇ ਪਾਏ ਜਾਣਗੇ। ਭੋਗ ਤੋਂ ਉਪਰੰਤ ਖੀਰ ਤੇ ਮਾਲ ਪੂੜਿਆਂ ਦਾ ਭੰਡਾਰਾ ਅਟੁੱਟ ਵਰਤਾਇਆ ਜਾਵੇਗਾ। ਨਾਲ ਹੀ ਇਲਾਕੇ ਦੇ ਬਹੁਤ ਹੀ ਉੱਚ ਕੋਟੀ ਦੇ ਸਾਧੂ ਸੰਤ ਵੀ ਪਹੁੰਚ ਰਹੇ ਨੇ, ਰਾਗੀ ਢਾਡੀ ਕਵੀਸ਼ਰੀ ਜਥੇ, ਹੋਰ ਵੀ ਬਹੁਤ ਵਿਦਵਾਨ ਦੂਰੋਂ ਦੂਰੋਂ ਪਹੁੰਚ ਰਹੇ ਨੇ। ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਆਪੋ ਆਪਣੇ ਕੰਮਾਂ ਨੂੰ ਸੰਕੋਚਦੇ ਹੋਏ ਡੇਰਾ ਬਾਬੇ ਸਿੱਧਾਂ ਦਾ ਅਲਾਲ ਵਿਖੇ ਪਹੁੰਚੋ ਤੇ ਬਰਸੀ ਦੀਆਂ ਰੌਣਕਾਂ ਵਧਾਓ।
ਸੰਗਤ ਨੂੰ ਬੇਨਤੀ ਹੈ ਜੀ, ਦਿੱਤੇ ਪ੍ਰੋਗਰਾਮ ਅਨੁਸਾਰ ਡੇਰਾ ਸਿੱਧ ਬਾਬਾ ਲਾਲ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।